ਕਿ ਤੇ ਆ ਮਨਿੰਦਰ ਰਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਆ ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰੰਗ ਰੇਤੀ ਕੋਈ ਤੁਸੀਂ ਕੋਈ ਉਹਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਇਸ ਨੂੰ ਹੋਰ ਪੈਟਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਸ ਜੋ ਮੇਰੇ ਤੋਂ ਪਹਿਲਾਂ ਜਿਹੜੇ ਵੀ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਆ ਜੀ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਹੀ ਅੱਛਾ ਕੰਮ ਕਰ ਕਰਾ ਦੇ ਉਹ ਏਰੀਆ ਦੇ ਸਾਰੇ ਨੌਜਵਾਨ ਹੈ ਉਹ ਲਗਾਤਾਰ ਆਉਂਦੀਆਂ ਜੀ ਇਹਨਾਂ ਦਾ ਅਸਾਈਨਮੈਂਟ ਆ ਰਿਹਾ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜ਼ਗਾਰ ਕਰ ਫਸੇ ਜਾ ਰਹੇ। ਬੋਲ ਰਹੀ ਜੇ ਨੌਜਵਾਨਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਰੱਖਣ ਵਾਸਤੇ ਸਾਥ ਦੇ। ਪ੍ਰੋਫੈਸਰ ਮੋਟੀਫ ਇਹ ਤਾਂ ਗੁਰਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ ਵਿਦੇਸ਼ ਉਹਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨ ਸਟ੍ਰੀਮ ਤੇ ਜੋ ਚਾਹੀਏ ਦੇਸ਼ ਦੀ ਚੜ੍ਹਦੇ ਵਿੱਚ ਅਸੀਂ ਆਪਣਾ ਵੱਲ ਚੱਲ ਕੇ ਆਪਣਾ ਹਿੱਸਾ ਪਾਈਏ। ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿਤਾ ਸਿੱਖੀਏ ਆਪਣੇ ਆਪ ਨਿਰਭਰ ਹੋਈਏ ਮੈਂ ਤਾਂ ਸਾਰੇ ਨੂੰ ਨੌਜਵਾਨ ਨੂੰ ਮੇਹੀ ਪੀਰ ਸਰ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਇਨ ਕੈਂਗਸਟਰ ਕੰਮ ਇਹ ਅਧਿਨੇ ਕੈਂਗਸਟਰਾਂ ਦੇ ਉੱਤੇ ਕਾਫੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਤੁਸੀਂ ਸਮਝਦੇ ਪੁਲਿਸ ਕਰਨੀ ਕੀ ਹੈ ਮਤਲਬ ਸੈਟ ਸੌਲ ਕਰ ਰਹੇ ਐਸੇ ਸਾਹਮਣੇ ਬਟਾਲਾ ਹੋ ਜੇ ਜਾਂ ਅੰਮ੍ਰਿਤਸਰ ਰੂਰਲ ਦੇ ਵਿੱਚ टीम मेरे आस पास है असद समय बहुत अच्छे रिजल्ट दे करेगा ना कि ਜਦ ਲਾਇਬੀ ਇਸੇ ਕਰਕੇ ਗਿਆ ਤਾ ਮੈਂ ਇਹ ਸਰਕਾਰ ਤੇ ਮੇਰੇ ਡਿਗਰੀਸ ਆ ਦੇ ਪਰ ਜਾ ਰਿਹਾ ਮੈਂ ਇਸ ਵਾਰ ਕੀ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈ ਚਾਰੀਆਂ ਪਾਕਿਸਤਾਨ ਤੋਂ ਆ ਰੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਚੇਤਾਵਨੀ ਤਾਂ ਪੰਜਾਬ ਪੁਲਿਸ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਦਿੱਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈਏ ਦੂਈਆਂ ਖੇਪਾਂ ਆ ਰੀਆਂ ਅਸੀਂ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੁਫੀਆ ਏਜੰਸੀਆਂ ਨਾਲ ਰਲ ਮਿਲ ਕੇ ਜੋ ਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਰੈਸਟ ਆ ਸ਼ੋ ਸਰ ਪਬਲਿਕ ਦੇ ਨਾਲ ਕਾਫੀ ਤੁਹਾਡਾ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਤੇ ਐਸਐਸਪੀ ਵੀ ਜਾਂ ਜਿਹੜੇ ਪਬਲਿਕ ਨੂੰ ਤੁਸੀਂ ਦਾਦੀ ਪ੍ਰੈਕਟਿਸ ਰੇਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਕੰਮ ਲਰੇਗਾ ਜੀ ਕਿ ਆਪਕੇ ਲੋਕ ਵੀ ਆ ਕੇ ਆਪਣੇ ਮੁਸ਼ਕਲੇ ਦੱਸਣ ਉਹਨੂੰ ਆ ਲੈ ਜਿਸ ਤਰ੍ਹਾਂ ਪਹਿਲੇ ਦੱਸਦੇ ਰਹੇ। ਵੀਰ ਪਬਲਿਕ ਸਰਵੈਂਟ ਤੇ ਸਾਡਾ ਕੰਮ ਹੀ ਆਕ ਲੋਕ ਸੇਵਾ ਹੈ ਜੀ। ਅਸੀਂ ਆਪ ਲੋਕਾਂ ਕੋਲੇ ਜਾਵਾਂਗੇ। ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਤਾ ਦੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ। ਇਹ ਬਿਲਕੁਲ ਪਬਲਿਕ ਨੂੰ 24x7 ਮੈਂ अवेलेबल ਆ ਮੇਰੇ ਆਫੀਸਰਸ ਨੂੰ थैंक यू ਸਰ ਇਕਨ ਟੂ